ਪੰਜਾਬ 'ਚ ਕਿਸੇ ਪਿੰਡ 'ਚ, ਕਿਸੇ ਸ਼ਹਿਰ 'ਚ ਜਾਂ ਕਿਸੇ ਕੋਨੇ 'ਚ ਕੋਈ ਮਰੀਜ਼ ਪੈਸਿਆਂ ਕਰਕੇ ਨਹੀਂ ਮਰਨ ਦੇਵਾਂਗੇ। ਇਹ ਤੁਹਾਡਾ ਮੇਰਾ ਵਾਅਦਾ। ਇਹ ਇਨਸਾਨੀਅਤ ਹੈ, ਐਦਾਂ ਪੰਜਾਬ ਬਚਣਾ, ਐਦਾਂ ਭਲਾ ਹੋਣਾ, ਗੱਲਾਂ ਨਾਲ ਨਹੀਂ ਹੋਣਾ। ਆ ਮਰੀਜ਼ਾਂ ਦੀ ਲਾਈਨ ਲੱਗੀ ਪਈ ਹੈ ਜਿਨ੍ਹਾਂ ਦੇ ਆਪਰੇਸ਼ਨ ਹੋਣੇ ਨੇ। ਦੇਖੋ, ਇਹਨਾਂ ਦਾ ਵੀ ਕੁਝ ਨਹੀਂ ਗਿਆ, ਸਾਡਾ ਵੀ ਕੁਝ ਨਹੀਂ ਗਿਆ। ਰਣਜੀਤ ਬਾਈ ਜੀ ਇੱਥੇ ਸੇਵਾ ਕਰਨ ਆਏ ਸੀ, ਉਹਨਾਂ ਨੇ ਮਰੀਜ਼ਾਂ ਦੀ ਸੇਵਾ ਕਰ ਲੈਣੀ ਹੈ। ਅੱਜ ਮੈਂ ਤੁਹਾਨੂੰ ਪੰਜਾਬ ਦੇ ਉਹ ਤਿੰਨ ਹੀਰੋਆਂ ਨਾਲ ਮਿਲਾਉਣ ਲੱਗਾ, ਉਹ ਯੋਧਿਆਂ ਨਾਲ ਮਿਲਾਉਣ ਲੱਗਾ ਜਿਨ੍ਹਾਂ ਕਰਕੇ ਪੰਜਾਬ ਬਚਿਆ ਹੋਇਆ। ਸਭ ਤੋਂ ਪਹਿਲਾਂ ਮੇਰੇ ਨਾਲ ਨੇ ਸਰਦਾਰ ਰਣਜੀਤ ਸਿੰਘ ਧਾਲੀਵਾਲ ਜੀ, USA ਤੋਂ ਆਏ ਨੇ, ਤਕਰੀਬਨ ਪਿਛਲੇ 40 ਸਾਲ ਤੋਂ USA ਨੇ। ਤੇ ਮੇਰੇ ਕੋਲ ਨੇ ਸਰਦਾਰ ਵਜ਼ੀਰ ਸਿੰਘ ਜੀ ਤੇ ਸਰਦਾਰ ਬੇਅੰਤ ਸਿੰਘ ਜੀ, ਜਿਹੜੇ ਬਾਰਨਹਾੜੇ ਪਿੰਡ ਤੋਂ ਨੇ ਤੇ ਬੈਰ ਕਾਲਾ ਪਿੰਡ ਤੋਂ ਨੇ। ਇਹ ਟਰੋਫੀ ਹੈ ਮੇਰੇ ਹੱਥ ਦੇ ਵਿੱਚ। ਇਹ ਅਸੀਂ ਅੱਜ ਤੱਕ ਮਹਾਰਾਜ ਦੀ ਕਿਰਪਾ ਨਾਲ Ek Zaria ਵੱਲੋਂ ਕਿਸੇ ਨੂੰ ਦਿੱਤੀ ਨਹੀਂ, ਪਰ ਅੱਜ ਪਹਿਲੀ ਵਾਰੀ ਸਰਦਾਰ ਬੇਅੰਤ ਸਿੰਘ ਜੀ ਨੂੰ ਇਹ ਟਰੋਫੀ ਦਿੱਤੀ ਜਾ ਰਹੀ ਹੈ। ਕਿਸ ਖੁਸ਼ੀ 'ਚ? ਬਾਈ ਆ ਜਾਓ, ਹੱਥ ਲਵਾਓ ਮਾੜਾ ਜਿਹਾ। ਇਹ ਕਿਸ ਖੁਸ਼ੀ 'ਚ ਦਿੱਤੀ ਜਾ ਰਹੀ ਪਤਾ? ਇਹ ਆਪਣੇ ਪਿੰਡ ਦੇ ਦੋ ਮਰੀਜ਼ ਆਪਣੇ ਪਿੰਡ 'ਚੋਂ ਲੈ ਕੇ ਆਏ ਨੇ ਇੱਥੇ, ਜਿਨ੍ਹਾਂ ਦਾ ਇੱਥੋਂ ਫ੍ਰੀ ਇਲਾਜ ਚੱਲੇਗਾ। ਔਰ ਦੂਜੀ ਟਰੋਫੀ ਦਿੱਤੀ ਜਾ ਰਹੀ ਹੈ ਸਰਦਾਰ ਵਜ਼ੀਰ ਸਿੰਘ ਜੀ ਨੂੰ। ਲਓ ਬਾਈ ਜੀ, ਇਹ ਸਰਦਾਰ ਵਜ਼ੀਰ ਸਿੰਘ ਜੀ ਆਪਣੇ ਪਿੰਡੋਂ ਬਾਰਨਹਾੜੇ ਤੋਂ ਤਿੰਨ ਮਰੀਜ਼ ਲੈ ਕੇ ਆਏ ਆ। ਇਹ ਦੋਨੋਂ ਆਪਣੇ ਪੱਲਿਓਂ ਤੇਲ ਫੂਕ ਕੇ, ਆਪਣੀ ਦਿਹਾੜੀ ਲਾ ਕੇ ਆਪਣੇ ਪਿੰਡ ਦੇ ਮਰੀਜ਼ਾਂ ਨੂੰ ਇੱਥੇ ਲੈ ਕੇ ਆ ਰਹੇ ਨੇ ਕਿ ਭਾਈ ਇਹਨਾਂ ਦਾ ਇਲਾਜ ਕਰਾਓ, ਤੇ ਵਿੱਚੋਂ ਤੁਹਾਡਾ ਕੀ ਫਾਇਦਾ? ਕੁਛ ਨਹੀਂ, ਸਾਡਾ ਪੰਜਾਬ ਹੱਸਦਾ ਵਸਦਾ ਰਵੇ। ਹੁਣ ਸਰਦਾਰ ਰਣਜੀਤ ਸਿੰਘ ਜੀ ਕੌਣ ਨੇ? ਇਹ ਬਾਈ ਜੀ ਉਹ ਨੇ ਜਿਨ੍ਹਾਂ ਨੇ 101 ਅੱਖਾਂ ਦੇ ਆਪਰੇਸ਼ਨ, ਤਕਰੀਬਨ 3000 ਰੁਪਏ ਦਾ ਇੱਕ ਆਪਰੇਸ਼ਨ ਹੈ, ਤੇ 101 ਅੱਖਾਂ ਦੇ ਆਪਰੇਸ਼ਨ ਅਡਾਪਟ ਕੀਤੇ ਨੇ ਕਿ ਪੰਜਾਬ 'ਚ ਜਿਹੜਾ ਤੁਸੀਂ ਕੈਂਪ ਲਾਇਆ, 200-250 ਮਰੀਜ਼ ਨਿਕਲੇ ਅੱਖਾਂ ਦਾ, 200-250, ਤਕਰੀਬਨ 70-80 ਦੇ ਆਪਰੇਸ਼ਨ ਹੋ ਚੁੱਕੇ ਨੇ। ਬਾਕੀਆਂ ਦੀ ਲਾਈਨ ਲੱਗੀ ਪਈ ਹੈ, ਦਿਖਾ ਦਿਓ। ਆਹ ਮਰੀਜ਼ਾਂ ਦੀ ਲਾਈਨ ਲੱਗੀ ਪਈ ਹੈ ਜਿਨ੍ਹਾਂ ਦੇ ਆਪਰੇਸ਼ਨ ਹੋਣੇ ਨੇ। ਤੇ ਸਰਦਾਰ ਰਣਜੀਤ ਸਿੰਘ ਜੀ ਨੇ ਜਿਹੜੇ, ਉਹਨਾਂ ਨੇ 101 ਆਪਰੇਸ਼ਨਾਂ ਦੀ ਸੇਵਾ ਅੱਖਾਂ ਦੇ ਉਹ ਚੱਕੀ ਹੈ। ਤੇ ਤੁਸੀਂ ਦੇਖੋ, ਇਹ ਵੀ ਹੀਰੋ ਜਿਹੜੇ ਮਰੀਜ਼ਾਂ ਨੂੰ ਇੱਥੇ ਤੱਕ ਲੈ ਕੇ ਆ ਰਹੇ ਨੇ, ਬੜੀ ਵੱਡੀ ਸੇਵਾ ਹੈ। ਉਹ ਵੀ ਹੀਰੋ ਜਿਹੜੀ ਮਾਇਆ ਦੀ ਸੇਵਾ ਕਰ ਰਹੇ ਨੇ ਤੇ ਜਿਹੜੇ ਮਰੀਜ਼ਾਂ ਦਾ ਭਲਾ ਹੋ ਰਿਹਾ। ਜੇ ਕਿਤੇ ਸਾਰੇ ਪੰਜਾਬ 'ਚ ਐਂ ਹੀ 12,500 ਪਿੰਡਾਂ ਦੇ ਐਦਾਂ ਦੇ ਨੌਜਵਾਨ ਵੀਰ ਅੱਗੇ ਲੱਗ ਜਾਣ, ਸਾਡੇ ਨਾਲ ਸੰਪਰਕ ਕਰ ਲੈਣ, ਪੰਜਾਬ 'ਚ ਕਿਸੇ ਪਿੰਡ 'ਚ, ਕਿਸੇ ਸ਼ਹਿਰ 'ਚ ਜਾਂ ਕਿਸੇ ਕੋਨੇ 'ਚ ਕੋਈ ਮਰੀਜ਼ ਪੈਸਿਆਂ ਕਰਕੇ ਨਹੀਂ ਮਰਨ ਦੇਵਾਂਗੇ। ਇਹ ਤੁਹਾਡਾ ਮੇਰਾ ਵਾਅਦਾ। ਤੋ ਬੜਾ ਬੜਾ ਧੰਨਵਾਦ ਬਾਈ ਜੀ। ਇਹ ਵੈਸੇ ਇੱਕ ਲੱਕੜ ਦੀ ਟਰੋਫੀ ਨਹੀਂ ਹੈ, ਸਾਡੇ ਵੱਲੋਂ ਇਨਸਾਨੀਅਤ ਵੱਲੋਂ ਬੜਾ ਮਾਣ ਹੈ। ਇਹ ਬਾਈ ਜੀ ਬੱਸ 'ਚ ਜਾ ਰਹੇ ਸੀ ਦੁਰਾਹੇ ਦੇ ਕੋਲੋਂ, ਉੱਥੇ ਬੋਰਡ ਲੱਗਾ ਦੇਖਿਆ, ਬੋਰਡ ਦੀ ਬੱਸ 'ਚੋਂ ਉੱਤਰ ਕੇ ਫੋਟੋ ਖਿੱਚੀ, ਕੈਂਪ 'ਚ ਮਰੀਜ਼ ਲੈ ਕੇ ਪਹੁੰਚੇ, ਅੱਜ ਫੇਰ ਪਹੁੰਚ ਰਹੇ ਨੇ। ਤਾਂ ਦੇਖੋ, ਇਹਨਾਂ ਦਾ ਵੀ ਕੁਝ ਨਹੀਂ ਗਿਆ, ਸਾਡਾ ਵੀ ਕੁਝ ਨਹੀਂ ਗਿਆ। ਰਣਜੀਤ ਬਾਈ ਜੀ ਇੱਥੇ ਸੇਵਾ ਕਰਨ ਆਏ ਸੀ, ਉਹਨਾਂ ਨੇ ਮਰੀਜ਼ਾਂ ਦੀ ਸੇਵਾ ਕਰ ਲੈਣੀ ਹੈ, ਮਰੀਜ਼ਾਂ ਦਾ ਪੁੰਨ ਹੋ ਜਾਣਾ। ਤੇ ਦੇਖੋ ਕਿੰਨਾ ਹੱਸਦਾ ਵਸਦਾ, ਕਿੰਨਾ ਪ੍ਰੈਕਟੀਕਲ ਵੇ ਨਾਲ ਭਲਾ ਹੋ ਰਿਹਾ। ਨਹੀਂ ਤਾਂ ਲੋਕ ਕਹਿੰਦੇ ਹੁੰਦੇ ਸੀ 8 ਸਾਲ 9 ਸਾਲ ਪਹਿਲਾਂ ਕਿ ਇਸ ਤਰੀਕੇ ਨਾਲ NGO ਚੱਲਣੀ ਹੋਈ ਨਹੀਂ, ਕਿ ਤੁਹਾਡਾ ਕੋਈ ਖਾਤਾ ਨੰਬਰ ਹੀ ਹੈ ਨਹੀਂ, ਤੁਸੀਂ ਕਿਵੇਂ ਕੰਮ ਕਰੋਗੇ। ਪਰ ਦੇਖੋ, ਅੱਜ ਇੰਗਲਿਸ਼ ਦੀ ਇੱਕ ਲਾਈਨ ਹੈ ਕਿ "The world will change with your example, not with your opinion", ਕਿ ਜਦੋਂ ਤੁਸੀਂ ਕਰਕੇ ਦਿਖਾਓਗੇ ਤਾਂ ਦੁਨੀਆ ਆਪੇ ਹੀ ਬਦਲ ਜੇਗੀ, ਗੱਲਾਂ ਨਾਲ ਕੁਝ ਨਹੀਂ ਹੋਣਾ। ਤਾਂ ਦੇਖੋ, ਇਹਨਾਂ ਦੋਨਾਂ ਵੀਰਾਂ ਨੇ ਆਪਣੀ ਜਿਹੜੀ ਉਹ ਨਿਭਾਈ ਡਿਊਟੀ, ਆਪਣੇ ਪਿੰਡ ਚੋਂ ਮਰੀਜ਼ ਲੱਭੇ। ਮੈਂ ਬੇਨਤੀ ਕਰਨਾ ਚਾਹੁੰਦਾ, 12,500 ਪਿੰਡ ਚੋਂ ਜੇ ਮੇਰਾ ਕੋਈ ਵੀਰ ਵੀ ਸੁਣ ਰਿਹਾ, ਜਿੰਨੇ ਵੀ ਸਰਪੰਚ ਨੇ, ਪੰਚ ਨੇ, ਆਪਣੇ ਮਰੀਜ਼ 'ਚ ਅਨਾਉਂਸਮੈਂਟ ਕਰ ਦਿਓ, ਜਿੰਨੇ ਮਰੀਜ਼ ਨੇ ਸਾਰੇ ਤੁਹਾਨੂੰ ਕੰਟੈਕਟ ਕਰਨ, ਤੁਸੀਂ ਸਾਡੇ ਕੋਲ ਲੈ ਕੇ ਆਓ, ਅਸੀਂ ਟੋਟਲੀ ਇਲਾਜ ਫ੍ਰੀ ਕਰਾਵਾਂਗੇ। ਆਜੋ ਆਜੋ ਭੈਣੇ, ਆਜੋ ਆਜੋ। ਇਹ ਭੈਣ ਜੀ ਜਿਹੜੇ ਸਰਦਾਰ ਰਣਜੀਤ ਸਿੰਘ ਜੀ ਦੇ ਧਰਮ ਪਤਨੀ, ਤੇ ਮੈਂ ਬੜਾ ਧੰਨਵਾਦੀ ਹਾਂ ਇਦਾਂ ਦੇ NRI ਪਰਿਵਾਰਾਂ ਦਾ ਜਿਨ੍ਹਾਂ ਕਰਕੇ ਇਹ ਸਾਰੀ ਸੇਵਾ ਹੋ ਰਹੀ ਹੈ, ਤੇ ਬੜਾ ਬੜਾ ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਨੇ 101 ਅੱਖਾਂ ਦੇ ਆਪਰੇਸ਼ਨ ਮਰੀਜ਼ਾਂ ਦੇ ਚੱਕੇ ਨੇ। ਬੜੀ ਵੱਡੀ ਗੱਲ ਆ ਬਾਈ ਜੀ। ਇੱਕ ਬਾਪੂ ਜੀ ਸਾਡੇ ਕੋਲ ਆਉਂਦੇ ਨੇ, ਪਿਛਲੇ 1-1.5 ਸਾਲ ਤੋਂ ਆਪਰੇਸ਼ਨ ਹੀ ਨਹੀਂ ਕਰਾ ਪਾ ਰਹੇ ਸੀ ਅੱਖਾਂ ਦਾ। ਇੱਕ ਆਪਰੇਸ਼ਨ 3100 ਦਾ ਇੱਕ ਆਪਰੇਸ਼ਨ ਹੁੰਦਾ ਤੇ ਮਾਇਆ ਨਹੀਂ ਸੀ, ਪਿਛਲੇ 1-2 ਸਾਲ ਤੋਂ 3100 ਰੁਪਏ ਹੋਣ ਨਾ ਕਰਕੇ ਆਪਰੇਸ਼ਨ ਹੀ ਨਹੀਂ ਕਰਾ ਰਹੇ।
ਬਿਲਕੁਲ ਬਿਲਕੁਲ।
ਤੇ ਬਾਈ ਜੀ ਤੇ ਦੇਖੋ ਮਹਾਰਾਜ ਦੀ ਕਿੰਨੀ ਕਿਰਪਾ ਹੈ।
ਅੱਛਾ, ਪ੍ਰੋਬਲਮ ਇਹ ਸੀ ਵੀ ਅਸੀਂ ਆ ਨਹੀਂ ਸਕਦੇ, ਤੁਸੀਂ ਲੈਂਦੇ ਨਹੀਂ ਪੈਸੇ ਨਾ ਬਾਹਰੋਂ ਇਦਾਂ, ਇਸ ਕਰਕੇ ਪ੍ਰੋਬਲਮ ਆਈ ਸੀ।
ਹਾਂਜੀ ਹਾਂਜੀ ਹਾਂਜੀ।
ਨਹੀਂ ਪੈਸੇ ਆਪਾਂ ਉੱਥੋਂ ਭੇਜ ਸਕਦੇ ਸਾਰੇ।
ਜੋੜ ਕਦੋਂ ਤੋਂ ਰਹੇ ਹੋ ਅੰਕਲ ਤੁਸੀਂ ਪੈਸੇ?
ਮੇਰੇ ਕੋਲ ਹਜੇ ਉਨੇ ਹੋਰ ਪਏ ਆ, ਉਹ ਵੀ ਮੈਂ ਹੁਣ ਅਗਲੇ ਸਾਲ ਲੈ ਕੇ ਆਉਂਗਾ ਫਿਰ।
ਅੱਛਾ ਜੀ। ਹੁਣ ਦੇਖੋ ਮੈਂ ਉਹੀ ਗੱਲ ਕਰ ਰਿਹਾ ਸੀ, ਇਹ ਵੀ ਪੰਜਾਬ ਦੇ ਪੁੱਤਰ, ਇਹ ਵੀ ਪੰਜਾਬ ਦੇ ਪੁੱਤਰ ਤੇ ਅਸੀਂ ਵੀ ਪੰਜਾਬ ਦੇ ਪੁੱਤਰ। ਇੱਕ ਸਹੀ ਕੋਆਰਡੀਨੇਸ਼ਨ ਹੋ ਜਾਵੇ ਤਾਂ ਦੇਖੋ NRIਆਂ ਦਾ ਦਾਨ ਵੀ ਸਹੀ ਜਗ੍ਹਾ ਲੱਗ ਜਾਵੇ। ਇਹੀ ਜੇ ਭਾਜੀ ਤੁਸੀਂ ਗੁਪਤ ਦਾਨ ਕਰ ਦਿੰਦੇ, ਕੋਈ ਪਰਚੀ ਕਟਾ ਦਿੰਦੇ, ਕਿੱਥੇ ਜਾਣਾ ਸੀ?
ਨਹੀਂ ਨਹੀਂ, ਇਦਾਂ ਨਹੀਂ ਆਪਾਂ।
ਹੁਣ ਤੁਸੀਂ ਦੇਖੋ ਦੇਖ ਰਹੇ ਹੋ ਕਿ ਕਿੰਨਾ ਦਾ ਆਪਰੇਸ਼ਨ ਹੋਣਾ, ਕਿੰਨਾ ਦਾ ਆਪਰੇਸ਼ਨ ਨਹੀਂ।
ਨਹੀਂ, ਮੈਂ ਤੁਹਾਨੂੰ ਬਾਤ ਕਰਦਾ ਬਹੁਤ ਚਿਰ ਦਾ, ਕੋਈ ਚੱਕਰ ਨਹੀਂ, ਮੈਂ ਤਾਂ ਕੀ ਮਿਲਣਾ ਹੀ ਮਿਲਣਾ ਸੀਗਾ ਆਪਣੇ ਕੋਲ।
ਧੰਨਵਾਦ ਜੀ, ਬੜਾ ਧੰਨਵਾਦ ਹੈ ਜੀ। ਮੈਂ ਬੇਨਤੀ, ਇੱਕ ਮੁੰਡਾ ਸਾਡੇ ਕੋਲ ਹੋਰ ਆਇਆ ਹੋਇਆ ਆਸਟ੍ਰੇਲੀਆ ਤੋਂ, ਬੁਲਾਇਓ ਵੀਰ ਨੂੰ। ਉਹ ਮੁੰਡਾ ਸਾਹਮਣੇ ਬੈਠਾ, ਆਸਟ੍ਰੇਲੀਆ ਤੋਂ ਵੀਰ ਆਇਆ ਹੋਇਆ, ਉਹ ਵੀ ਵੀਡੀਓ ਦੇਖਦਾ। ਮੈਂ ਉਹੀ ਗੱਲ ਸਮਝਾ ਰਿਹਾ ਸੀ ਇਹਨਾਂ ਸਾਰਿਆਂ ਨੂੰ ਕਿ ਕਿੰਨੀ ਵਧੀਆ ਗੱਲ ਹੈ ਜੇ ਸਾਰੇ ਪੰਜਾਬ ਦੇ NRI Punjabi ਜਾਂ ਸਾਰੇ ਭਰਾ ਜਿੰਨੇ ਵੀ ਪੰਜਾਬ 'ਚ ਰਹਿੰਦੇ ਨੇ, ਉਹ ਸਾਰੇ ਇੱਕ ਦੂਜੇ ਦੀ ਮਦਦ ਕਰਨ ਲੱਗ ਜਾਣ। ਆਜੋ ਬਾਈ ਆਜੋ। ਕੀ ਸ਼ੁਭ ਨਾਮ ਤੁਹਾਡਾ?
ਰਵਨੀਤ ਸਿੰਘ।
ਇਹ ਰਵਨੀਤ ਸਿੰਘ ਬਾਈ ਵੀ ਆਸਟ੍ਰੇਲੀਆ ਤੋਂ ਆਏ ਨੇ ਅੱਜ, ਇਹ ਵੀ ਮਰੀਜ਼ਾਂ ਦੀ ਸੇਵਾ ਕਰਨ ਆਏ ਨੇ। ਔਰ ਮੈਂ ਬੜਾ ਧੰਨਵਾਦੀ ਹਾਂ ਇਹਨਾਂ ਸਾਰੇ NRI ਵੀਰਾਂ ਦਾ ਜਾਂ ਡੋਨਰ ਦਾ ਜਿਹੜੇ ਇੱਥੇ ਆ ਕੇ ਇਹਨਾਂ ਮਰੀਜ਼ਾਂ ਦੀ ਸੇਵਾ ਕਰ ਰਹੇ ਨੇ। ਦੱਸੋ ਇੱਕ ਇੱਕ ਕਰਕੇ ਕੌਣ ਆ ਪੇਸ਼ੈਂਟ, ਇਹਨਾਂ ਦਾ ਕੀ ਹੈ, ਤੁਹਾਡਾ ਕੀ ਹੈ ਜੀ? ਇਹ ਵੀ ਉੱਥੇ ਆਏ ਸੀਗੇ ਕੈਂਪ ਦੇ ਵਿੱਚ, ਇਹਨਾਂ ਦੇ ਸਟੋਨ ਹੈ, ਉਹਨਾਂ ਦਾ ਆਪਰੇਸ਼ਨ ਹੋਏਗਾ। ਤੁਹਾਡਾ ਕੀ ਜੀ?
ਪੱਥਰੀ ਹੈ ਪਿੱਤੇ।
ਇਹਨਾਂ ਦੀ ਪੱਥਰੀ ਹੈ ਗੋਲ ਬਲੈਡਰ ਦੇ ਵਿੱਚ, ਗੋਲ ਬਲੈਡਰ ਰਿਮੂਵ ਹੋਏਗਾ। ਇਹ ਵੀ ਕੈਂਪ ਦੇ ਵਿੱਚੋਂ ਮਰੀਜ਼ ਆਏ ਸੀਗੇ।
ਇਹ ਕੈਂਪ 'ਚ ਆਈ, ਚੈੱਕਅਪ ਇਹਨਾਂ ਨੇ ਕਰਾਇਆ, ਪਰ ਇਹ ਕਹਿੰਦੇ ਮੈਂ ਆਪਰੇਸ਼ਨ ਆਪਣੇ ਆਪ ਕਰਾ ਲਾਂਗਾ, ਇੰਨੇ ਪੈਸੇ ਦਾ ਆਪਰੇਸ਼ਨ ਜਦੋਂ ਕਰਾ ਕੇ।
ਕਿਆ ਬਾਤ ਹੈ ਜੀ, ਵਾਹ ਜੀ ਵਾਹ। ਦੇਖੋ ਆ ਵੀ ਮਰੀਜ਼ ਆਇਆ ਜੀ, ਇਹਨਾਂ ਦਾ ਆਪਰੇਸ਼ਨ ਚੈੱਕਅਪ ਕਰਾਇਆ ਸੀ ਅਸੀਂ, ਇਹਨਾਂ ਨੂੰ ਦੱਸਿਆ ਤੁਸੀਂ ਆਪਰੇਸ਼ਨ ਆਪ ਕਰਾਉਣਾ ਕਿ ਅਸੀਂ ਕਰਾਈਏ? ਕਹਿੰਦੇ ਇੰਨੇ ਕੁ ਪੈਸੇ ਮੇਰੇ ਕੋਲ ਹੈਗੇ, ਮੈਂ ਆਪ ਹੀ ਕਰਾ ਲਾਂਗਾ, ਸਾਨੂੰ ਮਾਇਆ ਦੀ ਲੋੜ ਨਹੀਂ।
ਨਹੀਂ ਨਹੀਂ ਨਹੀਂ, ਬਹੁਤ
ਤੁਸੀਂ ਆਪ ਕਿੰਨੇ ਦਾ ਆਪਰੇਸ਼ਨ ਪਤਾ ਕੀਤਾ ਸੀਗਾ ਇਹ?
35-40 ਹਜ਼ਾਰ।
35-40 ਹਜ਼ਾਰ ਰੁਪਏ, ਦਵਾਈਆਂ ਅਲੱਗ। 60-70 ਹਜ਼ਾਰ ਰੁਪਏ ਦਾ ਆਪਰੇਸ਼ਨ ਤੁਸੀਂ ਕਿੰਨੇ ਦਾ ਕਰਾ ਰਹੇ ਹੋ?
18,000 ਦਾ।
18,000 ਰੁਪਏ ਦਾ। 70,000 ਰੁਪਏ ਸੁਣ ਕੇ ਮਰੀਜ਼ ਨੇ ਆਪਰੇਸ਼ਨ ਹੀ ਨਹੀਂ ਕਰਾਇਆ, ਤੇ ਹੁਣ 18,000 ਸੁਣਿਆ ਤੇ ਕਹਿੰਦੇ 18,000 ਦਾ ਮੈਂ ਲਾ ਲੂੰਗਾ ਆਪੇ ਹੀ, ਤੇ ਮੈਨੂੰ ਤੁਸੀਂ ਦੱਸ ਦਿਓ ਕਿੱਥੋਂ ਕਰਾਉਣਾ। ਲੈ ਦੱਸ, ਕਿੰਨੀ ਵੱਡੀ ਗਾਈਡੈਂਸ ਦੀ ਸੇਵਾ ਹੈ ਇਹ। ਬਾਈ ਜੀ ਆਪਰੇਸ਼ਨ ਆਪਣਾ ਆਪ ਕਰਾਉਣਗੇ। ਇਹ ਬਾਪੂ ਜੀ ਦੇ ਗੋਡੇ ਬਦਲੇ ਜਾਣੇ ਨੇ, ਤਾਂ ਇਹਨਾਂ ਦਾ ਆਪਰੇਸ਼ਨ ਅੱਜ ਹੋਏਗਾ। ਨੌਜਵਾਨ ਮੁੰਡਾ ਇਹਨਾਂ ਦਾ ਨਾਲ ਆਇਆ ਹੋਇਆ। ਇਹਨਾਂ ਦਾ ਕੀ
ਇਹ ਕੈਂਪ 'ਚ ਆਏ ਸੀਗੇ ਜੀ ਤੇ ਇਹਨਾਂ ਦਾ ਆਪਰੇਸ਼ਨ ਹੋ ਗਿਆ ਇਹ ਅੱਜ ਬਸ ਦਵਾਈ ਲੈਣ।
ऑपरेशन हो गया आपका?
जी, बहुत बढ़िया ऑपरेशन हुआ।
ये जो लोग मदद देने आए इनके लिए क्या बोलोगे?
इनके लिए बहुत बहुत शुक्रिया, ऐसा कभी भूल नहीं सकते ज़िंदगी में।
भगवान के साथ साथ इनका भी शुक्रिया करना।
जी हाँ, अभी इस टाइम हमारा बहुत बुरा टाइम चल रहा था, आपसे कांटेक्ट किया, हमारा सारा काम हल हो गया।
कोई बात नहीं, अरे कोई बात नहीं, भगवान को सबके लिए दुआ मांगना। ਇਹ ਆਂਟੀ ਜੀ ਦਾ ਵੀ ਆਪਰੇਸ਼ਨ ਹੈ, ਕਾਹਦਾ?
ਇਹਨਾਂ ਦੀ ਰਸੌਲੀ ਹੈ, ਸਟੰਟ ਪੈਣਾ।
ਰਸੌਲੀਆਂ ਦਾ ਆਪਰੇਸ਼ਨ ਹੈ, ਇਹਨਾਂ ਦਾ ਵੀ ਹੋ ਜਾਏਗਾ। ਇਹ ਬਾਪੂ ਜੀ ਤੁਹਾਡਾ ਕਾਹਦਾ ਹੈ?
ਬਾਪੂ ਜੀ ਦਾ ਪੱਟ ਟੁੱਟਿਆ ਹੋਇਆ।
ਪੱਟ ਟੁੱਟ, ਇਹ ਕਦੋਂ ਤੋਂ ਟੁੱਟਿਆ ਪਿਆ?
5-6 ਮਹੀਨੇ।
5-6 ਮਹੀਨੇ।
ਇਹ ਭਾਜੀ ਲੈ ਕੇ ਆਏ ਸੀ ਇਹ ਪੇਸ਼ੈਂਟ।
ਅੱਛਾ ਜੀ, ਅੱਛਾ ਜੀ, ਅੱਛਾ ਤੁਸੀਂ ਲੈ ਕੇ ਆਏ ਸੀ। ਦੇਖੋ ਯਾਰ, ਕਿੰਨਾ ਪੁੰਨ ਦਾ ਕੰਮ ਹੈ ਯਾਰ, ਵਾਹ ਯਾਰ ਵਾਹ। ਦੇਖੋ ਬਾਬੂ ਦੇ ਸਾਡੇ ਦੀ ਦੇਖੋ ਹੈ,
ਇਹਨੂੰ ਸਾਰਾ ਹੀ ਪੁੰਨ ਲੱਗ ਜਾਣਾ ਜੀ, ਇਹਨੂੰ ਸਾਰਾ ਹੀ ਪੁੰਨ ਹੀ ਲੱਗ ਜਾਣਾ।
ਸਾਰਾ ਹੀ ਪੁੰਨ ਨੂੰ ਲੱਗ ਜਾਣਾ। ਕਿਆ ਬਾਤ ਹੈ। ਦੇਖੋ ਇਹ ਬਾਈ ਜੀ ਨਾ ਇਹਨਾਂ ਨੂੰ ਜਾਣਦੇ ਨਾ ਪਛਾਣਦੇ, ਪਰ ਇਹਨਾਂ ਦੇ ਪਿੰਡ ਦਾ ਇਹ ਮਰੀਜ਼ ਹੈ ਬਾਪੂ ਜੀ ਵਿਚਾਰੇ ਪਿਛਲੇ 6 ਮਹੀਨਿਆਂ ਤੋਂ ਪੱਟ ਟੁੱਟਿਆ ਪਿਆ, ਪਰ ਇਹਨਾਂ ਦੇ ਇੱਕ ਸਹੀ ਇੱਥੇ ਲਿਆਉਣ ਨਾਲ ਇਹਨਾਂ ਦਾ ਆਪਰੇਸ਼ਨ ਫ੍ਰੀ ਹੋ ਜਾਏਗਾ। ਬਾਪੂ ਜੀ ਆਪਣੀ ਜ਼ਿੰਦਗੀ ਜਿਹੜੀ ਵਧੀਆ ਬਤੀਤ ਕਰਨਗੇ। ਧੰਨਵਾਦ ਬਾਈ, ਤੁਸੀਂ ਇਹਨਾਂ ਲਈ ਆਏ, ਬੜਾ ਧੰਨਵਾਦ।
ਆਹ ਬੀਬੀ ਵੀ ਆਪਣੇ ਕੈਂਪ 'ਚੋਂ ਆਈ ਆ, ਉਹਦੇ ਕੋਲ ਚੱਲ ਦੇਖ ਦੇਖੋ ਕਿੱਦਾਂ।
ਆਹ ਦੇਖੋ, ਇਹ ਵੀ ਕੈਂਪ 'ਚ ਬਾਪੂ ਜੀ ਜਿਹੜਾ ਇਹ ਬੀਬੀ ਜੀ ਨੂੰ ਲੈ ਕੇ ਆਏ ਸੀ, ਇਹਨਾਂ ਦਾ ਕੀ ਬਣਿਆ?
ਇਹਨਾਂ ਦਾ ਅੱਜ ਮੈਡੀਸਨ ਕਰਾਤਾ ਜੀ, 15 ਦਿਨ ਦੀ ਮੈਡੀਸਨ ਮਿਲ ਗਈ ਜੀ ਡਾਕਟਰ ਜਗਰੂਪ ਸਿੰਘ ਨੇ।
ਅੱਛਾ, ਤੁਹਾਡੇ ਪਿੰਡ 'ਚ ਕੋਈ ਮਰੀਜ਼ ਹੋਵੇ ਪੈਸਿਆਂ ਕਰਕੇ ਨਾ ਰਵੇ, ਜਿੰਨਾ ਮਰਜ਼ੀ ਪੈਸਾ ਲੱਗਣਾ ਹੋਵੇ।
ਠੀਕ ਹੈ ਜੀ।
ਕਿਆ ਬਾਤ ਹੈ। ਦੇਖੋ ਜੀ, ਇਹ ਇਨਸਾਨੀਅਤ ਹੈ, ਐਦਾਂ ਪੰਜਾਬ ਬਚਣਾ, ਐਦਾਂ ਭਲਾ ਹੋਣਾ, ਗੱਲਾਂ ਨਾਲ ਨਹੀਂ ਹੋਣਾ। ਦੇਸਰਾਜ ਜੀ, ਲਓ ਬਾਪੂ ਜੀ ਤੁਹਾਡਾ, ਇਹਨਾਂ ਦਾ ਕੀ ਹੈ ਜੀ?
ਇਹਨਾਂ ਅੱਖ ਦਾ ਆਪਰੇਸ਼ਨ ਹੈ ਜੀ।
ਇਹਨਾਂ ਦਾ ਅੱਖਾਂ ਦਾ ਆਪਰੇਸ਼ਨ ਹੋਣਾ ਹੈ। ये जो भाई साहब हैं, सरदार जी खड़े हैं, इन्होंने 101 लोगों का ऑपरेशन करवाना है आंखों का, तो उसमें से एक आप हो। इनके लिए दुआ मांगना कि भगवान इनको और पैसा दे। ਇਹਨਾਂ ਦੇ ਵੀ ਵਾਈਫ ਦਾ ਜਿਹੜਾ ਇਲਾਜ ਇੱਥੋਂ ਹੀ ਚੱਲਿਆ, ਇਹ ਵੀ ਕੈਂਪ ਤੋਂ ਇੱਕ ਦਿਨ ਪਹਿਲਾਂ ਹੀ ਆ ਗਏ ਸੀਗੇ।
ਬਾਕੀ ਇਹ ਆਪਰੇਸ਼ਨ 9 ਇਹ ਸਵੇਰੇ ਹੋਣੇ ਆ 9 ਵਜੇ।
ਉਹ ਕਿਆ ਬਾਤ ਹੈ ਜੀ। ਆਹ ਦੇਖੋ, ਆ ਸਾਡੀ ਟੀਮ ਜੈਨ ਸਾਹਿਬ ਨੇ ਆ ਸਾਰੇ ਮਰੀਜ਼ਾਂ ਦੀ ਡਿਟੇਲ ਹੈ ਜਿਨ੍ਹਾਂ ਦਾ ਸਵੇਰੇ ਆਪਰੇਸ਼ਨ ਹੋਣੇ ਨੇ ਅੱਖਾਂ ਦੇ। 1 2 3 4 5 6 7 8 9 10 11 12 13 14 15 16 17 18, 18 ਆਪਰੇਸ਼ਨ ਨੇ ਜਿਹੜੇ ਸਵੇਰੇ ਹੋਣੇ ਨੇ। ਤੇ ਦੇਖੋ ਪਰਮਾਤਮਾ ਦੀ ਕਿੰਨੀ ਬਰਕਤ ਹੈ, ਔਰ ਇਹ ਸਾਰਾ ਟੀਮ ਵਰਕ ਹੈ। ਕੈਮਰੇ ਅੱਗੇ ਭਾਵੇਂ ਕੋਈ ਆਂਦਾ ਨਹੀਂ ਆਂਦਾ, ਪਰ ਇਹ ਮੈਂ ਬੜਾ ਧੰਨਵਾਦੀ ਹਾਂ। ਆ ਦਿਖਾਇਓ, ਆ ਦੇਖੋ ਬਾਈ ਜੀ, ਸਵੇਰੇ ਆ 20 ਆਪਰੇਸ਼ਨ ਹੋਣੇ ਨੇ ਅੱਖਾਂ ਦੇ, ਤੇ ਇਹ ਸਾਰਿਆਂ ਦਾ ਇਦਾਂ ਹੀ ਇਲਾਜ ਹੋਣਾ ਇੱਕ ਇੱਕ ਕਰਕੇ।
ਠੀਕ ਹੈ, ਠੀਕ ਹੈ, ਕੋਈ ਨਹੀਂ, ਆਪਾਂ ਕੱਲ ਨੂੰ ਮਾਲ ਚੱਕ ਲੈਣ ਕੁਝ ਫਿਕਰ ਨਾ ਕਰ, ਜੇ ਹੋਰ ਕੁਝ ਚਾਹੀਦਾ
ਬੜਾ ਧੰਨਵਾਦ ਜੀ ਤੁਹਾਡਾ ਪੂਰੀ ਇਨਸਾਨੀਅਤ ਵੱਲੋਂ। ਜੇ ਐਦਾਂ ਹੀ ਸਾਰੇ ਇੱਕ ਦੂਜੇ ਨਾਲ ਵਧੀਆ ਗਾਈਡੈਂਸ ਬਣ ਜਾਵੇ ਤੇ ਪੰਜਾਬ ਦੇ ਲੋਕ ਐਦਾਂ ਹੀ ਮਦਦ ਕਰ ਲੈਣ ਸਿੱਧੀ, ਵਿੱਚ ਕਿਸੇ ਵਿਚੋਲੇ ਦੀ ਲੋੜ ਨਹੀਂ, ਕਿਸੇ ਨੂੰ ਮਾਇਆ ਦੇਣ ਦੀ ਲੋੜ ਨਹੀਂ, ਕਿਸੇ ਦੇ ਖਾਤੇ ਪਾਉਣ 'ਚ ਲੋੜ ਨਹੀਂ, ਸਿੱਧੀ ਸੇਵਾ ਕਰੋ। ਤੁਹਾਨੂੰ ਮੈਂ ਮਰੀਜ਼ ਦੇ ਰਿਹਾ ਪੰਜਾਬ ਦੇ, ਤੁਹਾਨੂੰ ਮੈਂ ਘਰ ਦੀਆਂ ਇਨਕੁਆਇਰੀਆਂ ਦੇ ਰਿਹਾ। ਇੱਕ ਬਾਪੂ ਜੀ ਆਏ ਨੇ ਜਿਨ੍ਹਾਂ ਦੀ ਇਨਕੁਆਇਰੀ ਕਰਕੇ ਆਇਆ, ਜੋ ਬਾਪੂ ਜੀ ਨੇ ਵੀ ਬੁਲਾਇਓ, ਤੇ ਜਿਹੜੇ ਬਾਪੂ ਜੀ ਦੀ ਇਨਕੁਆਇਰੀ ਕਰਕੇ ਆਇਆ ਤੂੰ, ਉਹ ਬਾਪੂ ਜੀ ਵੀ ਬੈਠੇ ਨੇ, ਉਹਨਾਂ ਨੂੰ ਵੀ ਭੇਜ ਤੇ ਇਨਕੁਆਇਰੀ ਵੀ ਦਿਖਾ। ਦੇਖਣ ਵਾਲੀਆਂ ਚੀਜ਼ਾਂ ਨੇ ਯਾਰ, ਅਜੂਬਾ ਹੈ ਇਹ ਵੀ, ਇਹ ਦੁਨੀਆ ਦਾ ਅਜੂਬਾ ਜਿਹੜਾ ਇੱਥੇ ਹੋ ਰਿਹਾ ਕਿ ਕਿੰਨੀ ਟਰਾਂਸਪੇਰੈਂਸੀ ਤੇ ਕਿੰਨੀ ਇਮਾਨਦਾਰੀ ਤੇ ਕਿੰਨੀ ਦਿਲੋਂ। ਤੁਸੀਂ ਦੇਖੋ ਉਧਰੋਂ ਬਾਪੂ ਤੁਰਿਆ ਆ ਰਿਹਾ ਬਾਈ ਜੀ, ਦੇਖੋ 3100 ਦਾ ਆਪਰੇਸ਼ਨ ਨਹੀਂ ਕਰਾ ਪਾਇਆ ਇਹ ਬਾਪੂ, ਜਵਾਨ ਤਿੰਨ ਮੁੰਡੇ ਨੇ, ਕਿੰਨੇ ਸਾਲਾਂ ਤੋਂ।
ਆ ਇਹਦਾ ਤਿੰਨ ਹਜ਼ਾਰ ਰੁਪਈਏ ਬਦਲੇ ਇਹ ਹਾਲਾਤ ਆ।
ਦੇਖੋ ਦੇਖੋ, ਆਹ ਦੇਖੋ ਹਾਲਾਤ। ਇੱਧਰ ਹੋ ਜਾ ਬੇਟਾ, ਦੇਖੋ ਆਹ ਦੇਖੋ ਬਾਪੂ ਆ ਰਿਹਾ, 3100 ਦਾ ਆਪਰੇਸ਼ਨ ਨਹੀਂ ਕਰਾ ਪਾਇਆ ਹੈ।
ਇਧਰ ਆ ਜਾ, ਆ ਜਾ।
ਤਿੰਨ ਮੁੰਡੇ ਨੇ, ਅਸੀਂ ਕਿਹਾ ਕਿ ਇੱਥੇ ਨਾਲ ਆ ਕੇ ਬਾਪੂ ਦੇ ਇਲਾਜ ਹੀ ਕਰਾ ਦੇ, ਕੋਈ ਨਹੀਂ ਆਇਆ।
ਨਹੀਂ ਨਹੀਂ, ਕੋਈ ਗੱਲ ਨੀ, ਤੂੰ ਫਿਕਰ ਨਾ ਕਰ, ਕਰ ਤੂੰ ਜਿੱਦਾਂ ਹੁੰਦੀ ਹੈ।
ਬਾਪੂ ਜੀ ਇਹ ਆਏ ਨੇ, ਤੁਹਾਡੇ ਆਪਰੇਸ਼ਨ ਦਾ ਖਰਚਾ ਇਹ ਕਰਾਉਣਗੇ ਸਾਰਾ, ਇਹ ਤੁਹਾਡੇ ਆਪਰੇਸ਼ਨ ਦਾ ਖਰਚਾ ਕਰਨਗੇ ਸਾਰਾ, ਤੁਹਾਨੂੰ ਰੋਟੀ ਪਾਣੀ ਵੀ ਦੇ ਦੇਣਗੇ।
ਕਿੱਦਾਂ ਹਾਲ ਆ? ਠੀਕ ਠਾਕ ਆ? ਮੈਂ ਦਿੰਨਾ ਤੁਹਾਨੂੰ ਇੱਕ।
ਕਿੰਨੇ ਮੁੰਡੇ ਤੁਹਾਡੇ?
ਕਿੱਧਰ ਗਿਆ ਮੁੰਡਾ ਦੂਆ ਯਾਰ ਆਪਣਾ ਤੁਹਾਡਾ ਮੈਂਬਰ ਕਿਹੜਾ ਮੁੰਡਾ
ਮੁੰਡੇ ਤਾਂ ਰੱਬ ਦੇ ਆ, ਕੋਈ ਨਾ ਕੋਈ ਨਹੀਂ ਆਖੇ ਲੱਗਦਾ ਮੇਰਾ।
ਬੇਟਾ ਕੁਰਸੀ ਫੜਾਇਓ, ਇੱਕ ਕੁਰਸੀ ਫੜਾਇਓ, ਇੱਧਰ ਬੈਠੋ, ਆ ਬੈਠੋ ਬਾਪੂ, ਆ ਜਾਓ, ਆ ਬੈਠੋ, ਆ ਜਾਓ ਬਾਪੂ, ਬੈਠੋ ਇੱਥੇ ਬੈਠੋ।
ਆੜਾ ਸੇਵਾ ਲਾਉਂਦਾ? ਆ ਦੇ, ਆ ਦੇ, ਆ ਲੈ ਫੜ ਯਾਰ, ਮੈਨੂੰ ਚੰਗਾ ਨਹੀਂ ਲੱਗਦਾ।
ਅੰਕਲ ਤੁਸੀਂ ਦਿਓ ਸਾਰਿਆਂ ਨੂੰ, ਅੰਕਲ ਤੁਸੀਂ ਆਪਣੇ ਹੱਥੀਂ ਸਾਰਿਆਂ ਨੂੰ ਵੰਡੋ, ਨਾਲ ਨਾਲ ਆਸ਼ੀਰਵਾਦ ਦਿਓ।
ਮੈਂ ਕਰ ਦਿੰਦਾ, ਕੋਈ ਨਹੀਂ, ਮੈਂ ਕਰ ਦਿੰਦਾ।
ਘਰ ਦੀ ਇਨਕੁਆਇਰੀ ਦਿਖਾ।
ਆਹ ਦੇਖੋ, ਆ ਮੁੰਡਾ ਇਹਨਾਂ ਦੇ ਘਰ ਜਾ ਕੇ ਆਇਆ ਜੀ। ਮਤਲਬ ਪ੍ਰੋਪਰ ਮਰੀਜ਼ ਦੇ ਘਰ ਦੇ ਤੱਕ ਅਸੀਂ ਜਾਈਦਾ, ਇਹ ਨਹੀਂ ਕਿ ਗੱਲਾਂ ਨਾਲ ਹੀ।
ਹਾਂ, ਨਹੀਂ ਨਹੀਂ, ਠੀਕ ਆ। ਆ ਦੇ ਲਓ।
ਤੇ ਬੜਾ ਬੜਾ ਸ਼ੁਕਰੀਆ, ਬੜਾ ਧੰਨਵਾਦ ਜੀ।
ਨਹੀਂ ਨਹੀਂ, ਪਤਾ ਆਪਾਂ ਨੂੰ ਸਾਰਾ, ਸਾਨੂੰ ਤਾਂ ਪਤਾ ਹੈ, ਕੋਈ ਚੱਕਰ ਨਹੀਂ ਹੈ।
ਤੁਸੀਂ ਜਰੂਰ ਵੀਡੀਓ ਨੂੰ ਸ਼ੇਅਰ ਕਰਿਓ, ਸਾਰਾ ਕੁਝ ਦੇਖਣ ਤੋਂ ਬਾਅਦ ਅਰਦਾਸ ਕਰਿਓ ਤੇ ਇਹਨਾਂ ਵਾਸਤੇ ਅਰਦਾਸ ਕਰਿਓ ਜਿਨ੍ਹਾਂ ਕਰਕੇ ਪੰਜਾਬ ਬਚਿਆ ਹੋਇਆ, ਤੇ ਇਹਨਾਂ ਵੀਰਾਂ ਵਾਸਤੇ ਜਿਹੜੇ ਵਿਚਾਰੇ ਮਰੀਜ਼ ਕੱਢ ਕੱਢ ਲਿਆ ਰਹੇ ਨੇ ਆਪਣੇ ਪੰਜਾਬ ਚੋਂ, ਜਰੂਰ ਲੈ ਕੇ ਆਓ ਔਰ ਮਹਾਰਾਜ ਅੱਗੇ ਸਰਬੱਤ ਦੇ ਭਲੇ ਲਈ ਅਰਦਾਸ ਕਰੋ।
ਸਾਰਾ ਕਰਾਂਗੇ ਕਰਾਂਗੇ।
ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਜੈ ਮਾਤਾ ਦੀ, ਰਾਮ ਰਾਮ।